ਕਿਉਂਕਿ ਗੁਰੂ ਦੀ ਕਿਰਪਾ ਰਾਹੀਂ, ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਰਾਹੀਂ ਇਹ ਪ੍ਰਾਪਤੀ ਹੋਏਗੀ। ਮਤ ਇਹ ਸਮਝੀਂ ਕਿਤੇ ਅਹੰਕਾਰ ਕਰਨ ਲੱਗ ਜਾਵੇਂ ਕਿ ਮੈਂ ਜੀ ਅੰਮ੍ਰਿਤ ਵੇਲੇ ਹੀ ਜਾਗਦਾ, ਮੈਂ ਅੰਮ੍ਰਿਤ ਛਕਿਆ ਹੋਇਆ, ਮੈਂ ਬਾਣੀ ਬਹੁਤ ਪੜ੍ਹਦਾ, ਮੈਂ ਕਥਾ ਕੀਰਤਨ ਬਹੁਤ ਸੁਣਦਾ। ਗੁਰੂ ਸਾਹਿਬ ਕਹਿੰਦੇ ਨੇ ਸੁਣੀ ਜਾ, ਪਰ ਇਹ ਮੇਰੀ ਆਪਣੀ ਮਰਜ਼ੀ ਹੈ। ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇਈ। ਇੱਕ ਜਾਗੰਦੇ ਨਾਲ ਹਨ, ਇੱਕ ਨਾ ਸੁੱਤਿਆਂ ਦੇ ਉਠਾਲ। ਇਹ ਤੇ ਮਰਜ਼ੀ ਉਸ ਮਾਲਕ ਦੀ ਹੈ ਨਾ, ਉਹਦੀ ਆਪਣੀ ਰਜ਼ਾ ਅਨੁਸਾਰ ਕਿਸੇ ਨੂੰ ਇਹ ਦਾਤ ਦੇ ਦੇਵੇ। ਮਹਾਰਾਜ ਕਹਿੰਦੇ ਕਹਿਣੇ ਕਥਨ ਨਾ ਪਾਇਆ ਜਾਏ, ਗੁਰ ਪ੍ਰਸਾਦ ਵਸੈ ਮਨ ਆਏ। ਗੁਰੂ ਦੀ ਕਿਰਪਾ ਦੇ ਰਾਹੀਂ ਇਹ ਦਾਤ ਪ੍ਰਾਪਤ ਹੋਏਗੀ। ਜੇ ਤੇਰੇ ਮਨ ਦੇ ਵਿਚਕਾਰ ਪਰਮਾਤਮਾ ਦੇ ਨਾਮ ਦਾ ਵਾਸਾ ਹੋ ਰਿਹਾ ਹੈ ਤੇ ਇਹਨੂੰ ਉਹਦੀ ਕਿਰਪਾ ਸਮਝੀਂ, ਉਹਦਾ ਪ੍ਰਸਾਦ ਸਮਝੀਂ, ਉਹਦੀ ਪ੍ਰਸਾਦ ਸਰੂਪ ਸਦਕਾ ਤੈਨੂੰ ਨਾਮ ਦਾ ਪ੍ਰਸਾਦ ਮਿਲਿਆ। ਗੁਰਮੁਖ ਵਿੱਚੋਂ ਆਪ ਗਵਾਏ, ਜਿਹੜਾ ਗੁਰੂ ਦੇ ਸਨਮੁਖ ਰਹਿੰਦਾ ਹੈ। ਹੁਣ ਬੈਠੇ ਤਾਂ ਅਸੀਂ ਸਾਰੇ ਗੁਰੂ ਦੇ ਸਨਮੁਖ ਹਾਂ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ ਜਿਉ ਰਹੈ ਗੁਰ ਨਾਲੇ। ਕਿਵੇਂ ਰਹੇਗਾ ਗੁਰੂ ਦੇ ਨਾਲ? ਗੁਰੂ ਕਹਿੰਦਾ ਤਨ ਕਰਕੇ ਨਹੀਂ, ਤਨ ਕਰਕੇ ਤਾਂ ਭਾਵੇਂ ਤੂੰ ਇੱਥੇ ਪਿੱਠ ਕਰਕੇ ਵੀ ਬਹਿ ਜਾ। ਵੈਸੇ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਉਹ ਪਿੱਠ ਕਰਕੇ ਨਾ ਬਵੇ। ਮਹਾਰਾਜ ਕਹਿੰਦੇ ਨੇ ਮਨ ਕਰਕੇ ਤਾਂ ਤੇਰੀ ਪਿੱਠ ਹੀ ਹੈ। ਕਿਵੇਂ ਰਹੇਗਾ ਮੇਰੇ ਨਾਲ? ਜਿਉ ਰਹੈ ਗੁਰ ਨਾਲੇ, ਗੁਰ ਕੇ ਬਚਨ ਹਿਰਦੇ ਧਿਆਏ, ਅੰਤਰ ਆਤਮੈ ਸਮਾਲੈ। ਇਹਨੂੰ ਕਹਿੰਦੇ ਨੇ ਸਨਮੁਖ ਸਿੱਖ। ਮਹਾਰਾਜ ਇੱਥੇ ਫਰਮਾ ਰਹੇ ਨੇ ਗੁਰਮੁਖ ਵਿੱਚੋਂ ਆਪ ਗਵਾਏ। ਆਪ ਤੋਂ ਭਾਵ ਕਿ ਆਪਣੀ ਅੰਦਰ ਦੀ ਅਪਣਤ, ਆਪਣੇ ਅੰਦਰ ਦੀ ਹਉਮੈ। ਮੈਂ ਕਈ ਵਾਰ ਇਹ ਬੇਨਤੀ ਕਰਨਾ ਕਿ ਦੋ ਪ੍ਰਕਾਰ ਦੇ ਰੋਗ ਹੁੰਦੇ ਨੇ।